PandurangUlpe ਸ਼ਾਇਦ ਬੰਦੇ ਦਾ ਨਾਮ ਹੈ। ਮਹਾਰਾਸ਼ਟਰ ਦੇ Kolhapur ਡਿਸਟ੍ਰਿਕਟ 'ਚ ਉਹਨੂੰ ਮ੍ਰਿਤਕ ਘੋਸ਼ਿਤ ਕਰਤਾ ਸੀ ਅਤੇ ਉਹ ਜਿਹਨੂੰ ਸੰਸਕਾਰ ਕਹਿ ਦਿੰਦੇ ਹਾਂ, ਉਹਦੇ ਵਾਸਤੇ ਚੱਲੇ ਸੀ।
ਹੂੰ
ਤਾਂ ਉਹ ਜਦੋਂ ਉਹਨਾਂ ਸਪੀਡ ਬ੍ਰੇਕਰਾਂ 'ਤੇ ਐਂਬੂਲੈਂਸ ਚੜ੍ਹੀ, ਤਾਂ ਜਦੋਂ ਝਟਕੇ ਵੱਜੇ ਦੋ ਤਿੰਨ ਉਹਨੂੰ, ਤਾਂ ਉਹ ਜਿਉਂਦਾ ਹੋ ਗਿਆ ਵਾਪਸੀ।
ਹੂੰ
65 ਸਾਲਾਂ ਦਾ ਸੀਗਾ ਬੰਦਾ।
ਪਰ ਇਹ ਵੀ ਹੈਰਾਨੀ ਆ ਨਾ ਵੀ ਡਾਕਟਰਾਂ ਨੇ ਉਹਨੂੰ ਮ੍ਰਿਤਕ ਘੋਸ਼ਿਤ ਕਰਤਾ। ਬਹੁਤ ਗਰੀਬ ਪਰਿਵਾਰ, ਵੀ ਪੈਸੇ ਨਹੀਂ ਹੋਣੇ ਤਾਂ ਚੱਲ ਇਹਨੇ ਕਿਹਾ ਡਾਕਟਰਾਂ ਨੇ ਹੋ ਸਕਦਾ ਸੋਚ ਲਿਆ ਹੋਵੇ ਵੀ ਯਾਰ ਕਿੱਥੇ ਕਰਾਂਗੇ ਤੇ ਸਾਹ ਚੱਲਦੇ ਨਹੀਂ ਤੇ ਨਿਬੜ ਗਿਆ ਹੋਣਾਗਾ। ਇਹ ਚੀਜ਼ਾਂ ਘਟਨਾਵਾਂ ਘਟਦੀਆਂ ਨੇ ਵੀ ਲਾਲਚ ਨੂੰ ਲੈ ਕੇ, ਲਾਪਰਵਾਹੀ ਨੂੰ ਲੈ ਕੇ, ਹਨਾ।
ਅੱਜ ਕੱਲ੍ਹ ਤਾਂ ਬਹੁਤ ਵੱਡਾ ਹੈਲਥ ਸਿਸਟਮ 'ਤੇ ਤਾਂ ਇਹ ਦੋਸ਼ ਵੀ ਲੱਗਦੇ ਨੇ ਕਿ ਉਹ ਜਾਣ ਕੇ ਕਹਿ ਦਿੰਦੇ ਵੀ ਇਹਨਾਂ ਦਾ ਬਿੱਲ ਬਣਾਓ।
ਤੁਹਾਨੂੰ ਲੱਗਦਾ ਕਿ ਜਾਂਚ ਹੋਣੀ ਚਾਹੀਦੀ ਹੈ ਇਸ ਮਸਲੇ ਦੇ ਉੱਤੇ?
ਨਹੀਂ, ਬਿਲਕੁਲ
ਉਹ ਤਾਂ ਸ਼ੁਕਰ ਮਨਾਓ ਹਜੇ ਉਹਦਾ ਪਤਾ ਲੱਗ ਗਿਆ, ਮੀਡੀਆ 'ਚ ਗੱਲ ਆ ਗਈ, ਨਹੀਂ ਉਹਨੂੰ ਕਿਸੇ ਨੇ ਮੰਨਣਾ ਹੀ ਨਹੀਂ ਸੀਗਾ ਕਿ ਇਹ ਬੰਦਾ ਜਿਉਂਦਾ ਗਾ।
ਬਿਲਕੁਲ।
ਕਿਉਂਕਿ ਬਹੁਤ ਸਾਰੀਆਂ ਅਜਿਹੀਆਂ ਕਹਾਣੀਆਂ ਵੀ ਅਸੀਂ ਦੇਖੀਆਂ ਗਈਆਂ ਕਿ ਬੰਦੇ ਜਿਉਂਦੇ ਹੁੰਦੇ ਆ, ਡਾਕਟਰ ਉਹਦਾ ਡੈਥ ਸਰਟੀਫਿਕੇਟ ਬਣਾ ਦਿੰਦੇ ਆ। ਜਗਪ੍ਰੀਤ, ਤੁਸੀਂ ਕਦੇ ਦੇਖਿਆ ਵੀ ਕੋਈ ਬੰਦਾ ਡਾਕਟਰਾਂ ਨੇ ਮ੍ਰਿਤਕ ਘੋਸ਼ਿਤ ਕਰਤਾ ਹੋਵੇ ਤੇ ਬੰਦੇ ਨੂੰ ਘਰੇ ਲਿਜਾਂਦੇ ਹੋਣ ਤੇ ਰਸਤੇ 'ਚ ਬੰਦਾ ਜਿਉਂਦਾ ਹੋ ਜੇ ਜਾ ਕੇ?
ਮੈਂ ਸੁਣਿਆ ਤਾਂ ਬਹੁਤ ਹੈ, ਪਰ ਇਹੋ ਜਿਹੀ ਐਗਜ਼ਾਮਪਲ ਮੈਂ ਹੁਣ ਵੇਖੀ ਹੈ। PandurangUlpe ਸ਼ਾਇਦ ਬੰਦੇ ਦਾ ਨਾਮ ਹੈ। ਮਹਾਰਾਸ਼ਟਰ ਦੇ Kolhapur ਡਿਸਟ੍ਰਿਕਟ 'ਚ ਉਹਨੂੰ ਮ੍ਰਿਤਕ ਘੋਸ਼ਿਤ ਕਰਤਾ ਸੀ ਅਤੇ ਉਹ ਜਿਹਨੂੰ ਸੰਸਕਾਰ ਕਹਿ ਦਿੰਦੇ ਹਾਂ, ਉਹਦੇ ਵਾਸਤੇ ਚੱਲੇ ਸੀ।
ਹੂੰ
ਅਤੇ ਰਾਹ 'ਚ ਜਦੋਂ ਆਪਾਂ ਕਹਿ ਦਿੰਦੇ ਹਾਂ ਨਾ ਵੀ ਸਰਕਾਰ ਨੇ ਟੋਏ ਕਿਉਂ ਬਣਾਏ, ਸਰਕਾਰ ਨੇ ਖੱਡੇ ਕਿਉਂ ਬਣਾਏ ਆ, ਸਰਕਾਰ ਨੇ ਸਪੀਡ ਬ੍ਰੇਕਰ ਕਿਉਂ ਬਣਾਏ, ਤਾਂ ਉਹ ਜਦੋਂ ਉਹਨਾਂ ਸਪੀਡ ਬ੍ਰੇਕਰਾਂ 'ਤੇ ਐਂਬੂਲੈਂਸ ਚੜ੍ਹੀ, ਤਾਂ ਜਦੋਂ ਝਟਕੇ ਵੱਜੇ ਦੋ ਤਿੰਨ ਉਹਨੂੰ, ਤਾਂ ਉਹ ਜਿਉਂਦਾ ਹੋ ਗਿਆ ਵਾਪਸੀ।
ਸਪੀਡ ਬ੍ਰੇਕਰ ਕਿਉਂ ਲਾਏ ਆ? ਹੂੰ ਹੂੰ ਕਿਆ ਬਾਤ ਆ।
ਤਾਂ ਇਹ ਸਰਕਾਰ ਨੂੰ ਹਰ ਵੇਲੇ ਨਿੰਦਣਾ ਨਹੀਂ ਚਾਹੀਦਾ, ਜੋ ਕਈ ਵਾਰੀ
ਮਤਲਬ ਅੱਜ ਸਪੀਡ ਬ੍ਰੇਕਰ ਰੱਬ ਦਾ ਰੂਪ ਬਣ ਗਿਆ।
ਸਪੀਡ ਬ੍ਰੇਕਰ ਰੱਬ ਦਾ ਰੂਪ ਬਣ ਗਏ। ਤੁਸੀਂ ਦੇਖੋ, ਇੱਕ ਆਪਾਂ ਚਲੋ ਮਜ਼ਾਕ ਦੀ ਗੱਲ ਦਾ ਵਿਸ਼ਾ ਹੈ, ਪਰ ਜਿਹੜੇ ਬੰਦੇ ਦੀ ਜ਼ਿੰਦਗੀ ਵਾਪਸ ਆਈ, ਉਹਦੇ ਤੋਂ ਉੱਤੇ ਕੀ ਹੋ ਸਕਦਾ?
ਹੂੰ
65 ਸਾਲਾਂ ਦਾ ਸੀਗਾ ਬੰਦਾ।
ਪਰ ਇਹ ਵੀ ਹੈਰਾਨੀ ਆ ਨਾ ਵੀ ਡਾਕਟਰਾਂ ਨੇ ਉਹਨੂੰ ਮ੍ਰਿਤਕ ਘੋਸ਼ਿਤ ਕਰਤਾ, ਕਿਉਂਕਿ ਇਹਦੇ ਪਿੱਛੇ ਜੇ ਆਪਾਂ ਇਹਨੂੰ ਥੋੜ੍ਹਾ ਜਿਹਾ ਡੀਪਲੀ ਦੇਖੀਏ ਤਾਂ ਫਿਲਮਾਂ ਵੀ ਬਣੀਆਂ। ਇੱਕ ਅਕਸ਼ੇ ਕੁਮਾਰ ਦੀ ਮੂਵੀ ਸੀਗੀ ਜਿਹਦੇ ਵਿੱਚ ਉਹ ਬੰਦਾ ਮਰ ਗਿਆ ਹੁੰਦਾ ਤੇ ਉਹ ਇਲਾਜ ਹੀ ਕਰੀ ਜਾਂਦੇ ਆ ਉਹਦਾ ਮਰੇ ਦਾ ਵੀ।
ਉਹ ਇਲਾਜ ਕਰਦੇ ਡਾਕਟਰ
ਤੇ ਇਹ ਚੀਜ਼ਾਂ ਘਟਨਾਵਾਂ ਘਟਦੀਆਂ ਨੇ ਵੀ ਲਾਲਚ ਨੂੰ ਲੈ ਕੇ, ਲਾਪਰਵਾਹੀ ਨੂੰ ਲੈ ਕੇ, ਹਨਾ। ਕਿਉਂਕਿ ਇਹ ਵੀ ਮੈਨੂੰ ਪਤਾ ਲੱਗਿਆ ਸ਼ਾਇਦ ਇਹ ਕੋਈ ਗਰੀਬ ਪਰਿਵਾਰ ਸੀਗਾ, ਮਿਡਲ ਬਹੁਤ ਗਰੀਬ ਪਰਿਵਾਰ, ਵੀ ਪੈਸੇ ਨਹੀਂ ਹੋਣੇ ਤਾਂ ਚੱਲ ਇਹਨੇ ਕਿਹਾ ਡਾਕਟਰਾਂ ਨੇ ਹੋ ਸਕਦਾ ਸੋਚ ਲਿਆ ਹੋਵੇ ਵੀ ਯਾਰ ਕਿੱਥੇ ਕਰਾਂਗੇ ਤੇ ਸਾਹ ਚੱਲਦੇ ਨਹੀਂ ਤੇ ਨਿਬੜ ਗਿਆ ਹੋਣਾਗਾ।
ਬਹੁਤ। ਹਾਂ ਜੀ,
ਕਿਉਂਕਿ ਇਹ ਵੀ ਸਾਡੇ ਹੈਲਥ ਸਿਸਟਮ ਦੇ ਵਿੱਚ ਤਾਂ ਹੈ ਨਾ।
ਬਿਲਕੁਲ। ਜੇ ਉਹ ਅੱਜ ਕੱਲ੍ਹ ਤਾਂ ਬਹੁਤ ਵੱਡਾ ਹੈਲਥ ਸਿਸਟਮ 'ਤੇ ਤਾਂ ਇਹ ਦੋਸ਼ ਵੀ ਲੱਗਦੇ ਨੇ ਕਿ ਉਹ ਜਾਣ ਕੇ ਕਹਿ ਦਿੰਦੇ ਵੀ ਇਹਨਾਂ ਦਾ ਬਿੱਲ ਬਣਾਓ।
ਹਾਂ।
ਮੈਂ ਪਿੱਛੇ ਜਿਹੇ ਇੱਕ ਇੰਟਰਵਿਊ ਕੀਤਾ ਸੀ ਡਾਕਟਰ ਸਾਹਿਬ ਦਾ, ਉਹ ਕਹਿੰਦੇ ਵੀ ਉਹਦੇ ਦੰਦ ਸਹੀ ਸੀਗੇ, ਸਾਰਾ ਕੁਝ ਸਹੀ ਸੀਗਾ, ਪਰ ਮੈਨੂੰ ਕਹਿੰਦੇ ਜੀ ਇਹਦਾ ਬਿੱਲ ਬਣਾਓ, ਮਤਲਬ ਇਹਨੂੰ ਸੁੱਕਾ ਜਾਣ ਨਹੀਂ ਦੇਣਾ।
ਹੂੰ
ਜਿਹਨੂੰ ਕਹਿੰਦੇ ਨੇ ਵੀ ਪੰਜਾਬੀ ਕਹਿੰਦੇ ਸੁੱਕਾ ਨਹੀਂ ਜਾਣ ਦਿੰਦੇ, ਉਵੇਂ ਉਹ ਡਾਕਟਰ ਨੂੰ ਕਿਹਾ ਗਿਆ ਕਿ ਇਹਨੂੰ ਸੁੱਕਾ ਨਹੀਂ ਜਾਣ ਦੇਣਾ, ਵੀ ਬਿੱਲ ਬਣਾਓ ਇਹਦਾ।
ਪਰ ਨਹੀਂ ਹੋਇਆ। ਉਹ ਕਹਿੰਦਾ ਵੀ ਮੈਂ ਇਹ ਕੰਮ ਮੇਰੇ ਤੋਂ ਨਹੀਂ ਹੋਣਾ, ਵੀ ਜੇ ਕੋਈ ਉਹਦੇ 'ਚ ਦਿੱਕਤ ਹੁੰਦੀ ਜਾਂ ਉਹਦੇ 'ਚ ਕੋਈ ਨੁਕਸ ਹੁੰਦਾ ਤਾਂ ਮੈਂ ਉਹਨੂੰ ਦੱਸਦਾ, ਵੀ ਹੁਣ ਕੁਛ ਹੈ ਹੀ ਨਹੀਂ ਤਾਂ ਮੈਂ ਕਿਉਂ ਅਗਲੇ ਦਾ ਫਾਲਤੂ ਉਹ ਕਰਾਂ। ਤਾਂ ਇਹ ਚੀਜ਼ਾਂ ਹੈਗੀਆਂ ਹੈਲਥ 'ਚ।
ਹੂੰ
ਪਰ ਜਿਹੜਾ ਆਹ ਹੋਇਆ ਐਂਬੂਲੈਂਸ ਵਾਲਾ, ਵੀ ਡਾਕਟਰਾਂ ਨੇ ਮ੍ਰਿਤਕ ਘੋਸ਼ਿਤ ਕਰਕੇ ਤੁਸੀਂ ਫਿਊਨਰਲ ਲਈ ਜਾ ਰਹੇ ਹੋ, ਹਨਾ, ਤੁਸੀਂ ਸੰਸਕਾਰ, ਹਾਂ, ਤੁਸੀਂ ਸੰਸਕਾਰ ਲਈ ਜਾ ਰਹੇ ਹੋ ਤੇ ਰਾਹ 'ਚ ਇਹੋ ਜਿਹਾ ਕਰਿਸ਼ਮਾ ਵਾਪਰਨਾ, ਜਿਹਨੂੰ ਕਹਿੰਦੇ ਆ ਨਾ ਵੀ ਰੱਬ ਜਦੋਂ ਤੁਹਾਡੇ 'ਤੇ ਸਿੱਧੀ ਨਿਗਾਹ ਰੱਖਦਾ ਤਾਂ ਐਂ ਰੱਖ ਲੈਂਦਾ ਕਈ ਵਾਰ।
ਹੂੰ ਉਹਦਾ ਮੈਨੂੰ ਲੱਗਦਾ ਡੈਥ ਸਰਟੀਫਿਕੇਟ ਵੀ ਇਸ਼ੂ ਕਰਤਾ ਹੋਣਾ। ਉਹਦਾ ਸ਼ੁਕਰ ਮਨਾਓ ਹਜੇ ਉਹਦਾ ਪਤਾ ਲੱਗ ਗਿਆ, ਮੀਡੀਆ 'ਚ ਗੱਲ ਆ ਗਈ, ਨਹੀਂ ਉਹਨੂੰ ਕਿਸੇ ਨੇ ਮੰਨਣਾ ਹੀ ਨਹੀਂ ਸੀਗਾ ਕਿ ਇਹ ਬੰਦਾ ਜਿਉਂਦਾ ਗਾ।
ਬਿਲਕੁਲ।
ਕਿਉਂਕਿ ਬਹੁਤ ਸਾਰੀਆਂ ਅਜਿਹੀਆਂ ਕਹਾਣੀਆਂ ਵੀ ਅਸੀਂ ਦੇਖੀਆਂ ਗਈਆਂ ਕਿ ਬੰਦੇ ਜਿਉਂਦੇ ਹੁੰਦੇ ਆ, ਡਾਕਟਰ ਉਹਦਾ ਡੈਥ ਸਰਟੀਫਿਕੇਟ ਬਣਾ ਦਿੰਦੇ ਆ ਤੇ ਉਹਨੂੰ ਸਾਰੀ ਸਾਰੀ ਉਮਰ ਐਂ ਲੱਗ ਜਾਂਦੀ ਆ ਪ੍ਰੂਫ ਕਰਨ ਤੇ ਵੀ ਭਾਈ ਮੈਂ ਹਜੇ ਜਿਉਂਦਾ ਗਾ।
ਜਿਉਂਦਾ।
ਕੋਰਟ ਅਦਾਲਤਾਂ ਦੇ ਵਿੱਚ ਇਹੀ ਬੰਦਾ ਪ੍ਰੂਫ ਕਰਨ ਤੇ ਲੱਗਿਆ ਹੁੰਦਾ ਵੀ ਵੀਰੇ ਮੈਂ ਜਿਉਣਾ ਹਜੇ, ਵੀ ਮੈਂ ਭੂਤ ਨਹੀਂ ਹੈਗਾ ਗਾ।
ਬਿਲਕੁਲ।
ਤਾਂ ਇਹ ਮੈਨੂੰ ਲੱਗਦਾ ਲਾਪਰਵਾਹੀ ਵੀ ਹੋ ਸਕਦੀ ਹੈ ਜਾਂ ਕੋਈ ਪਰਮਾਤਮਾ ਦਾ ਹੋ ਸਕਦਾ, ਡਾਕਟਰ ਸੱਚੇ ਹੋਣ ਭਾਈ ਉਦੋਂ ਨਾ ਜਾਣ ਪ੍ਰਾਣ ਹੋਵੇ।
ਨਹੀਂ, ਉਸ ਡਾਕਟਰ ਐ ਕਿਸੇ ਨੂੰ ਡੈੱਡ ਡਿਕਲੇਅਰ ਨਹੀਂ ਕਰਦਾ ਰਾਜਦੀਪ। ਇਹ ਆਪਾਂ ਤਾਂ ਚਲੋ ਖੈਰ ਮਜ਼ਾਕ ਦਾ ਵਿਸ਼ੇ ਬਣਾ ਰਹੇ ਹਾਂ, ਪਰ ਇਹ ਐਡਾ ਸੌਖਾ ਨਹੀਂ ਹੈ। ਜੇ ਤੁਸੀਂ ਰਸਤੇ 'ਚ ਵੀ ਜਾ ਰਹੇ ਹੋ ਤੇ ਸਪੀਡ ਬ੍ਰੇਕਰ 'ਤੇ ਉੱਠਣਾ ਸੀ,
ਹੂੰ ਹੂੰ ਹਾਂ, ਇਹ ਬੜੀ ਹੈਰਾਨੀ ਦੀ ਗੱਲ ਆ।
ਉੱਠ ਤਾਂ ਪਹਿਲਾਂ ਵੀ ਸਕਦਾ ਸੀ ਨਾ, ਜੇ ਉਹ ਜਿਉਂਦਾ ਹੀ ਹੁੰਦਾ ਤਾਂ ਉੱਠ ਤਾਂ ਪਹਿਲਾਂ ਵੀ ਸਕਦਾ ਸੀਗਾ। ਇਹ
ਪਰ ਇਹ ਵੀ ਹੋਇਆ ਨਾ, ਕਈ ਆਪਾਂ ਜਿਵੇਂ ਕਹਾਣੀਆਂ ਸੁਣਦੇ ਆ ਵੀ ਲੋਕ ਮਰ ਕੇ ਉੱਥੇ ਯਮਦੂਤ ਨਾਲ ਲੈ ਜਾਂਦਾ, ਉੱਥੇ ਜਾ ਕੇ ਵਾਪਸ ਆ ਗਏ।
ਹਾਂ, ਜੋ ਆਪਾਂ ਨੂੰ ਫਿਲਮਾਂ 'ਚ ਦਿਖਾਇਆ ਗਿਆ ਪਹਿਲਾਂ ਜੀ,
ਫਿਲਮਾਂ 'ਚ ਵੀ ਦੇਖਦੇ ਹਾਂ ਆਪਾਂ, ਇੰਟਰਵਿਊਆਂ ਵੀ ਕਈ ਆ ਚੁੱਕੀਆਂ ਹੁਣ ਤਾਂ, ਬੜੇ ਲੋਕ ਸਾਹਮਣੇ ਆਏ ਕਿ ਜੀ ਮੈਂ ਤਾਂ ਸਵਰਗ ਲੋਕ ਦੇਖ ਕੇ ਆਇਆ, ਮੈਂ ਪਤਾਲ ਲੋਕ ਜਾ ਕੇ ਆਇਆ, ਵੀ ਉੱਪਰੋਂ ਮੁੜਿਆ, ਹਜੇ ਟਾਈਮ ਨਹੀਂ ਸੀਗਾ।
ਟਾਈਮ ਨਹੀਂ ਸੀਗਾ, ਗਲਤ ਚੱਕ ਲਿਆ ਫਿਲਮਾਂ 'ਚ।
ਯਮਰਾਜ ਕਹਿੰਦਾ ਵੀ ਤੈਨੂੰ ਗਲਤ ਚੱਕ ਲਿਆਏ, ਜਿਵੇਂ ਫਿਲਮਾਂ 'ਚ ਹੁੰਦਾ। ਇੱਕ ਗਿੱਪੀ ਗਰੇਵਾਲ ਨੇ ਵੀ ਫਿਲਮ ਬਣਾਈ ਸੀਗੀ, ਉਹ 'ਚ ਵੀ ਉਹ ਗਲਤ ਲੈ ਜਾਂਦਾ ਚੱਕ ਕੇ ਜਮਦੂਤ, ਹੈ ਨਾ। ਵੀ ਇਹ ਚੀਜ਼ਾਂ ਵੀ ਹੈਗੀਆਂ, ਪਰ ਹੁਣ ਮੈਨੂੰ ਲੱਗਦਾ ਕਿ ਇਹਦੇ ਉੱਤੇ ਤੁਹਾਨੂੰ ਲੱਗਦਾ ਕਿ ਜਾਂਚ ਹੋਣੀ ਚਾਹੀਦੀ ਹੈ ਇਸ ਮਸਲੇ ਦੇ ਉੱਤੇ?
ਨਹੀਂ, ਬਿਲਕੁਲ। ਜੇ ਦੇਖੋ ਤੁਸੀਂ ਕੋਈ ਵੀ ਇੱਦਾਂ ਦੀ ਗੱਲ ਹੁੰਦੀ ਹੈ ਤਾਂ ਕਿਵੇਂ ਹੋਇਆ, ਹੋ ਸਕਦਾ ਕੋਈ ਝਟਕਾ ਇਹੋ ਜਿਹਾ ਲੱਗਿਆ ਹੋਵੇ, ਜਿਵੇਂ ਆਪਾਂ ਉਹ ਪੰਪ ਕਹਿ ਦਿੰਦੇ ਹਾਂ, ਹਾਰਟ ਪੰਪ ਨੂੰ ਕਹਿ ਦਿੰਦੇ ਹਾਂ, ਹੈ ਨਾ, ਅਤੇ ਉਹ ਹੋ ਗਿਆ ਹੋਵੇ, ਸਪੀਡ ਬ੍ਰੇਕਰ ਰਾਹੀਂ ਹੋ ਗਿਆ ਹੋਵੇ। ਇਹ ਜਦੋਂ ਤੁਹਾਨੂੰ ਰੱਬ ਨੇ ਰੱਖਣਾ ਤਾਂ ਐਵੇਂ ਰੱਖ ਲੈਣਾ।
ਹੂੰ
ਸਾਰਿਆਂ ਨਾਲੋਂ ਵੱਡੀ ਮੈਨੂੰ ਇਹ ਖੁਸ਼ੀ ਹੈ ਕਿ ਉਹ ਮਤਲਬ ਜ਼ਿੰਦਾ ਹੈ।
ਹੂੰ
ਅਤੇ ਐਵੇਂ ਹੀ ਨਾ ਸਪੀਡ ਬ੍ਰੇਕਰਾਂ ਦਾ ਜਾਂ ਖੱਡਿਆਂ ਦਾ ਦੋਸ਼ ਕੱਢੀ ਜਾਇਆ ਕਰੋ ਹਰ ਵਾਰੀ।
ਮੈਨੂੰ ਨਾ ਹੁਣ ਇੱਥੇ ਗਾਣਾ ਚੇਤੇ ਆ ਗਿਆ, ਵੈਸੇ ਤਾਂ ਉਹ ਰਾਈਟਰ ਨੇ ਤਾਂ ਕੁੜੀ ਲਈ ਲਿਖਿਆ ਸੀਗਾ, ਸਹੇਲੀ ਲਈ, ਵੀ ਤੂੰ ਤਾਂ ਮਾਰਨੇ ਦੀ ਕੋਈ ਕਸਰ ਨਹੀਂ ਛੱਡੀ, ਰੱਬ ਨੇ ਹੀ ਰੱਖ ਲਏ। ਇਹ ਗੱਲ ਨਾ ਡਾਕਟਰਾਂ ਦੇ ਢੁੱਕੀ ਵੀ ਤੁਸੀਂ ਤਾਂ ਮਾਰਨ ਦੀ ਕੋਈ ਕਸਰ ਨਹੀਂ ਛੱਡੀ ਭਾਈ, ਸਰਟੀਫਿਕੇਟ ਬਣਾ ਕੇ ਦੇਤਾ, ਵੀ ਮੈਨੂੰ ਤਾਂ ਹੁਣ ਰੱਬ ਨੇ ਰੱਖ ਲਿਆ, ਸਪੀਡ ਬ੍ਰੇਕਰਾਂ ਨੇ ਮੈਨੂੰ ਰੱਖ ਲਿਆ ਨਾ।
ਰੱਬ ਨੇ ਰੱਖ ਲਿਆ। ਬਿਲਕੁਲ
ਤਾਂ ਇਹ ਬਹੁਤ ਬੜੀ ਹੈਰਾਨੀ ਦੀ ਗੱਲ ਆ, ਹਾਸੇ ਵਾਲੀ ਗੱਲ ਵੀ ਆ, ਪਰ ਜੇ ਆਪਾਂ ਇਹਨੂੰ ਸੀਰੀਅਸ ਹੋ ਕੇ ਦੇਖੀਏ ਤਾਂ ਮੈਨੂੰ ਲੱਗਦਾ ਕਿ ਇਹ ਇੱਕ ਚਿੰਤਾ ਵਾਲੀ ਗੱਲ ਵੀ ਆ, ਕਿਉਂਕਿ ਅਜਿਹੇ ਲੂਪ ਹੋਲ ਬਹੁਤ ਹੁੰਦੇ ਆ, ਅਜਿਹੀਆਂ ਕਹਾਣੀਆਂ ਅਸੀਂ ਦੇਖਦੇ ਹਾਂ, ਪ੍ਰੈਕਟੀਕਲ ਹੋ ਚੁੱਕਿਆ ਹੁਣ ਤਾਂ। ਇਹਦੇ 'ਤੇ ਜੇ ਜਾਂਚ ਹੋਵੇ ਤਾਂ ਸੱਚ ਸਾਹਮਣੇ ਆ ਸਕਦਾ ਕਿ ਭਾਈ ਅਸਲ ਕਾਰਨ ਕੀ ਸੀਗੇ, ਕਿ ਡਾਕਟਰਾਂ ਨੇ ਤਾਂ ਨਹੀਂ ਕਿਤੇ ਆਪਦੇ ਆਪ ਕਹਿ ਤਾ, ਕਿਉਂਕਿ ਜੋ ਇਲਜ਼ਾਮ ਲੱਗਦੇ ਆ, ਜੋ ਅੱਜ ਕੱਲ੍ਹ ਮੈਡੀਕਲ ਸਕੈਮ ਹੋ ਰਿਹਾ, ਤਾਂ ਕਿ ਉਹ ਤਾਂ ਨਹੀਂ ਹੈਗਾ।
ਜੀ।
ਜੇ ਉਹ ਨਹੀਂ ਹੈਗਾ ਤਾਂ ਹੋ ਸਕਦਾ ਇਹ ਕਰਿਸ਼ਮਾ ਹੋ ਸਕਦਾ ਹੈਗਾ, ਜਾਂ ਕਿਉਂ ਹੋਇਆ ਇਹਦਾ ਸੱਚ ਜ਼ਰੂਰ ਸਾਹਮਣੇ ਆਉਣਾ ਚਾਹੀਦਾ, ਕਿਉਂਕਿ ਸਵਾਲ ਕੋਈ ਵੀ ਜਦੋਂ ਕੁਝ ਹੁੰਦਾ ਤਾਂ ਉਦੋਂ ਸਵਾਲ ਖੜੇ ਹੋਣੇ ਸੁਭਾਵਿਕ ਆ। ਜਿਵੇਂ ਅੱਜ ਤੁਸੀਂ ਤੇ ਮੈਂ ਬੈਠ ਕੇ ਸਵਾਲ ਕਰ ਰਹੇ ਹਾਂ, ਤਾਂ ਲੋਕ ਵੀ ਜਦੋਂ ਇਹ ਖਬਰ ਨੂੰ ਪੜ੍ਹ ਰਹੇ ਆ, ਮੈਂ ਕਮੈਂਟਾਂ 'ਚ ਵੀ ਥੱਲੇ ਦੇਖ ਰਿਹਾ ਸੀ ਨਾ, ਤਾਂ ਲੋਕ ਕਹਿ ਰਹੇ ਸੀ, ਕੋਈ ਉਹੀ ਗੱਲ, ਕੋਈ ਕਹਿੰਦਾ ਕਰਿਸ਼ਮਾ ਹੋ ਗਿਆ, ਤੇ ਕੋਈ ਕਹਿ ਰਿਹਾ ਸੀ ਇਹ ਤਾਂ ਡਾਕਟਰ ਆਈਂ ਕਰਦੇ ਆ, ਕਿਉਂਕਿ ਜਿੰਨਾ ਵਾਪਰਿਆ ਹੁੰਦਾ ਉਹਨੂੰ ਲੱਗਦਾ ਹੈਗਾ। ਜਿਵੇਂ ਆਪਾਂ ਉਹ ਕਹਾਣੀ ਸੁਣਾਈ ਹੈ ਵੀ ਲੋਕ ਡਾਕਟਰ ਕੀ ਮਰੇ ਨੂੰ ਵੀ ਇਲਾਜ ਕਰੀ ਜਾਂਦੇ ਰਹਿੰਦੇ ਆ, ਇਹ ਚੀਜ਼ਾਂ ਹੁੰਦੀਆਂ ਨੇ।